Ludhiana ਪੁਲਿਸ ਦੀ ਸੂਝਬੂਝ ਨੇ ਇੱਕ ਨਿਰਦੋਸ਼ ਵਿਅਕਤੀ ਦੀ ਜਾਨ ਨੂੰ ਬਚਾਉਂਦੇ ਹੋਏ ਕਤਲ ਦੀ ਵਾਰਦਾਤ ਨੂੰ ਹੋਣ ਤੋਂ ਰੋਕ ਦਿੱਤਾ। ਦਰਅਸਲ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਦੋ ਤੇਜ਼ਧਾਰ ਹਥਿਆਰ ਤੇ ਦੋ ਦੇਸੀ ਪਿਸਤੌਲ ਬਰਾਮਦ ਹੋਏ ਹਨ। ਇਹਨਾਂ ਦੇ ਕੋਲੋਂ ਪੁੱਛ ਪੜਤਾਲ ਦੌਰਾਨ ਸਾਜ਼ਿਸ਼ ਕੀਤੇ ਜਾਣ ਦਾ ਪਤਾ ਲੱਗਾ ਹੈ। ਪ੍ਰੈਸ ਨੂੰ ਸੰਬੋਧਨ ਕਰਦਿਆਂ Police Commissioner Swapan Sharma ਦਾ ਕਹਿਣਾ ਹੈ ਕਿ ਸੀਆਈਏ ਸਟਾਫ ਦੀ ਟੀਮ ਵੱਲੋਂ ਹਿਊਮਨ ਇੰਟੈਲੀਜੈਂਸ ਤੇ ਤਕਨੀਕੀ ਆਧਾਰ ਤੇ ਜਾਂਚ ਕਰਦਿਆਂ ਹੋਇਆਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਇੱਕ ਦੋਸ਼ੀ ਅਮਿਤ ਵੱਲੋਂ ਪ੍ਰਾਪਰਟੀ ਦੇ ਕਾਰੋਬਾਰ ਵਿੱਚ ਆਪਣੇ ਭਾਈਵਾਲ ਨੂੰ ਮਰਵਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਸੀ। ਉਹ ਕਈ ਅਪਰਾਧਿਕ ਮਾਮਲਿਆਂ ਵਿੱਚ ਜੇਲ੍ਹ ਵੀ ਜਾ ਚੁੱਕਾ ਹੈ। ਇਸ ਦੌਰਾਨ 3 ਲੱਖ ਰੁਪਏ ਦੀ ਸੁਪਾਰੀ ਵੀ ਦਿੱਤੀ ਗਈ। ਫਿਲਹਾਲ ਤਿੰਨ ਦੋਸ਼ੀ ਫਰਾਰ ਹਨ।
ਇਨਵੈਸਟੀਗੇਸ਼ਨ ਤੇ ਉਹਨਾਂ ਦੀ ਟੀਮ, ਇਹਨਾਂ ਨੇ ਮੁਸਤੈਦੀ ਨਾਲ, ਹਿਊਮਨ ਇੰਟੈਲੀਜੈਂਸ ਦੀ ਹੈਲਪ ਨਾਲ, ਆਪਣੇ ਐਕਸਪੀਰੀਅੰਸ ਨਾਲ ਇੱਕ ਗਿਰੋਹ ਫੜਿਆ ਹੈ। ਗਿਰੋਹ ਤਾਂ ਨਹੀਂ ਕਹਿ ਸਕਦੇ, ਕੁਝ ਲੋਕ ਫੜੇ ਨੇ। ਇਹਨਾਂ ਦੀ ਅਰੈਸਟ ਤੋਂ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਉਹ ਬਚਾਈ ਗਈ ਹੈ। ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ ਹਾਂ। ਪ੍ਰੇਮ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ ਹੈ। ਪਹਿਲਾਂ ਇਹਦਾ ਪਾਰਟਨਰ ਹੁੰਦਾ ਸੀਗਾ ਅਮਿਤ, ਕੋਈ ਬਸੰਤ ਸਿਟੀ ਦਾ ਓਨਰ ਹੈ ਜਾਂ ਉਹਦਾ ਪਾਰਟਨਰ ਹੈ। ਇਨ ਕੋਰਸ ਆਫ ਟਾਈਮ ਇਹਨਾਂ ਦੀ ਆਪਸ 'ਚ ਅਨਬਨ ਹੋ ਗਈ। ਅਮਿਤ ਪਹਿਲਾਂ ਵੀ ਇੱਕ ਦੋ ਵਾਰ ਕਿਸੇ ਕੇਸ 'ਚ ਲੌਕਅਪ 'ਚ ਰਹਿ ਕੇ ਆਇਆ ਹੋਇਆ ਹੈ। ਇੱਕ ਵਾਰ ਜਦ ਇਹ ਰਾਤ ਨੂੰ ਲੌਕਅਪ 'ਚ ਸੀਗਾ, ਇਹਦੀ ਮੁਲਾਕਾਤ ਇੱਕ ਸਿਮਰਨ ਨਾਮ ਦੇ ਵਿਅਕਤੀ ਨਾਲ ਹੋਈ, ਜਿਹਨੂੰ ਬੱਗਾ ਵੀ ਕਹਿੰਦੇ ਆ। ਬੱਗਾ ਨਸ਼ੇੜੀ ਵੀ ਸੀਗਾ ਤੇ ਤਿੰਨ ਐਨਡੀਪੀਐਸ ਦੇ ਉਹਦੇ ਉੱਤੇ ਪਰਚੇ ਵੀ ਸੀਗੇ। ਬੱਗੇ ਨਾਲ ਜਾਣ ਪਛਾਣ ਹੋਈ, ਬੱਗਾ ਚਲਾ ਗਿਆ ਜੇਲ੍ਹ, ਇਹਦੀ ਜੋ ਜ਼ਮਾਨਤ ਹੋ ਗਈ। ਹੁਣ ਇਹਨੇ ਬੱਗੇ ਨੂੰ ਸੁਪਾਰੀ ਦਿੱਤੀ 3 ਲੱਖ ਦੀ ਤੇ ਇਹਦੀ ਬੇਲ ਕਰਾਈ 70 ਲੱਖ ਰੁਪਏ ਦੇ ਕੇ, 70,000, ਸੌਰੀ, 70,000 ਰੁਪਏ ਦੇ ਕੇ ਇਹਦੀ ਬੇਲ ਕਰਾਈ। ਬੱਗੇ ਦੇ ਬਾਕੀ ਤਿੰਨ ਹੋਰ ਬੰਦੇ ਸੀਗੇ ਜਿਹੜੇ ਬੱਗੇ ਦੇ ਨਾਲ ਦੇ ਸੀਗੇ। ਇਹ ਸੀਆਰਪੀ ਕਾਲੋਨੀ ਹੈ, ਉੱਥੇ ਰਹਿੰਦੇ, ਪਾਲਾ, ਲੱਖਾ ਤੇ ਕਿਸ਼ਨ। ਥੋੜਾ ਜਿਹਾ ਪ੍ਰੈਸ ਨੋਟ ਡਿਫਰੈਂਟ ਵੀ ਹੋਣਾ। ਇਹ ਪਾਲਾ, ਲੱਖਾ ਤੇ ਕਿਸ਼ਨ, ਇਹਨਾਂ ਤੇ ਟੋਟਲ ਮਿਲਾ ਕੇ 13 ਪਰਚੇ ਹੈ।
ਦੋ ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ, ਲੇਕਿਨ ਪ੍ਰੈਸ ਨੋਟ 'ਚ ਇਹ ਹੈ ਨਹੀਂ। ਦੋ ਦਾਤ ਤੇ ਦੋ ਕੰਟਰੀ ਮੇਡ ਵੈਪਨ ਇਹ ਹੁਣੀ ਰਿਕਵਰ ਹੋਏ ਹੈ। ਤਿੰਨ ਚਾਰ ਵਾਰ ਸਵਿਫਟ ਗੱਡੀ ਲੈ ਕੇ ਇਹ ਪ੍ਰੇਮ ਸਿੰਘ ਦੀ ਰੇਕੀ ਕਰ ਚੁੱਕੇ ਸੀਗੇ ਜੀ। ਸਾਨੂੰ ਇਨਫੋਰਮੇਸ਼ਨ ਆਈ ਆਪਣੇ ਸੋਰਸਸ ਤੋਂ, ਆਪਾਂ ਵੈਰੀਫਾਈ ਕੀਤਾ, FIR register ਹੋਈ ਹੈ ਜੀ ਤੇ ਅਮਿਤ ਨੂੰ, ਜਿਹੜਾ ਬਸੰਤ ਸਿਟੀ ਵਾਲਾ ਹੈ, ਤੇ ਸਿਮਰਨ ਅਲਿਆਸ ਬੱਗਾ, ਇਹਨਾਂ ਨੂੰ ਆਪਾਂ ਫੜ ਲਿਆ ਜੀ।
ਅਮਿਤ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਪਹਿਲਾਂ?
ਪਹਿਲਾਂ ਕੋਈ ਲੜਾਈ ਝਗੜੇ ਦਾ ਕੇਸ ਸੀਗਾ ਤੇ ਸਤਕੁੰਜਾ ਹੋਈ ਹੋਣੀ ਹੈ, ਇੱਕ ਰਾਤ ਲੌਕਅਪ ਚ ਕੱਟੀ ਹੋਣੀ ਹੈ ਨੇ। ਹਾਂਜੀ, ਕੋਈ ਕੁਐਸਚਨਸ?
सर, ये वेपन है, ये इसके लिए भी इसी ने पैसे दिए थे अमित ने?
ਇਸੀ ਨੇ ਇਹਨੇ ਹੀ ਪੈਸੇ ਦਿੱਤੇ ਸੀਗੇ।
ਇਹ ਦੁਸ਼ਮਣੀ ਹੈ ਕੀ ਜੀ ਇਹਨਾਂ ਦੀ?
ਪ੍ਰਾਪਰਟੀ ਡਿਸਪਿਊਟ ਹੈ, ਲੈਣ ਦੇਣ ਦਾ ਡਿਸਪਿਊਟ ਹੈ, ਪਹਿਲਾਂ ਇਕੱਠੇ ਕੰਮ ਕਰਦੇ ਸੀਗੇ। ਹੋਰ ਕੋਈ?
ਹੋਰ ਕਿੰਨੇ ਅਰੈਸਟ ਕਰਨੇ ਜੀ ਹੋਰ ਇਸ?
ਹੋਰ ਤਿੰਨ ਬੰਦੇ ਹੈ ਹੋਰ, ਜਿਹੜੇ ਮੇਨ ਬੰਦਾ ਤਾਂ ਅਰੈਸਟਡ ਹੈ, ਜਿਹੜੇ ਬੱਗੇ ਦੇ ਨਾਮ।
ਉਹ ਸਾਰੇ ਪੇਸ਼ੇਵਰ ਨੇ, ਪਰਚੇ ਹੈਗੇ ਇਹਨਾਂ ਦੇ?
ਹਾਂਜੀ, ਪੇਸ਼ੇਵਰ ਹੈ, 13 ਪਰਚੇ ਹੈ ਜੀ ਕੁੱਲ ਮਿਲਾ ਕੇ।
ਅਰੈਸਟ ਕਿੱਥੋਂ ਪਾਈ ਹੈ ਸਰ ਇਹਦੀ, ਜਿਹੜੇ ਦੋ ਬੰਦੇ?
ਬਸ ਇਹ ਸਾਰੇ ਇੱਥੇ ਦੇ ਨੇ।
ਤੇ ਰੈਕੀ ਕਦੋਂ ਤੋਂ ਕਰ ਰਹੇ ਸੀ? ਦੋ ਤਿੰਨ ਵਾਰੀ ਤੁਸੀਂ ਕਿਹਾ, ਰੈਕੀ ਕਦੋਂ ਤੋਂ ਕਰ ਰਹੇ ਸੀ?
ਹਾਂਜੀ, ਰੈਕੀ ਕਰ ਰਹੇ ਸੀਗੇ ਪਿਛਲੇ 15-20 ਦਿਨਾਂ ਤੋਂ। ਸਵਿਫਟ ਗੱਡੀ ਸੀਗੀ ਇਹਨਾਂ ਦੀ।
ਤੇ ਸਰ, ਕੋਈ ਅਟੈਂਪਟ ਹੋਇਆ ਇਹਨਾਂ ਨੇ ਕੀਤੀ ਕੋਈ ਪਹਿਲੇ?
ਨਾ ਨਾ, ਇਹ ਇਹਨਾਂ ਨੇ ਜਦ ਅਟੈਂਪਟ ਨਹੀਂ ਕੀਤੀ ਹੁਣ ਤੱਕ, but they were about to do it. ਅਗਲੇ ਇੱਕ ਦੋ ਦਿਨਾਂ 'ਚ ਇਹਨਾਂ ਨੇ ਕਾਰਵਾਈ ਪਾ ਪਾ ਦੇਣੀ ਸੀ।
ਤੇ ਸਰ, 3 ਲੱਖ ਤੇ ਇਹਨੇ ਜਿਹੜੀ ਫਿਰੌਤੀ ਦਿੱਤੀ ਹੈਗੀ, ਤੇ ਟੋਟਲ ਡੀਲ ਕਿੰਨੇ ਚ ਹੋਈ ਸੀ, ਕਿੰਨੇ ਦੇਣੇ ਸੀਗੇ?
ਟੋਟਲ 3 ਲੱਖ ਸੀਗੀ ਜੀ, ਰਿਕਵਰ 2,70,000 ਹੋ ਗਈ ਹੈ। 30,000 ਜਿਹੜੇ ਹੈ ਉਹ ਬਾਕੀ ਤਿੰਨ ਬੰਦੇ ਉਹਨਾਂ ਦੇ ਕੋਲ ਹੈ।
ਸਰ ਇਹ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।